ਇਹ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਮੁਰਦਾਬਾਦ।
ਪੰਜਾਬ ਪੈਨਸ਼ਨਰ ਵੈਲਫੇਅਰ gurdaspur ਵੱਲੋਂ ਜੋ ਡੀਸੀ ਦਫ਼ਤਰ ਦੇ ਸਾਹਮਣੇ ਇੱਕ ਰੋਜ਼ਾ ਧਰਨਾ ਦਿੱਤਾ ਗਿਆ ਹੈ, ਰੋਸ ਧਰਨਾ ਦਿੱਤਾ ਜਾ ਰਿਹਾ। ਸੋ ਪੈਨਸ਼ਨਰ ਦੀਆਂ ਜਿਹੜੀਆਂ ਲਟਕਦੀਆਂ ਮੰਗਾਂ ਨੂੰ ਲੈ ਕੇ ਰੋਸ ਦਰਜ ਕਰਵਾਇਆ ਜਾ ਰਿਹਾ। ਸਾਡੇ ਨਾਲ ਆਗੂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਇਹ ਜੋ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕੀ ਮੰਗਾਂ ਨੇ ਤੁਹਾਡੀਆਂ?
ਮੈਂ ਪੰਜਾਬ ਐਸੋਸੀਏਸ਼ਨ ਜ਼ਿਲ੍ਹਾ gurdaspur ਦਾ ਪ੍ਰਧਾਨ ਹਾਂ, ਜਵੰਤ ਸਿੰਘ।
ਜੀ ਜੀ।
ਸਰਕਾਰ ਨੇ ਬੜੇ ਲੰਮੇ ਸਮੇਂ ਤੋਂ ਸਾਡੀਆਂ ਮੰਗਾਂ ਜਿਹੜੀਆਂ ਇਹਨਾਂ ਨੂੰ ਇਗਨੋਰ ਕੀਤਾ ਹੋਇਆ ਹੈ।
ਜੀ ਜੀ।
ਅਸਾਂ ਕਾਫੀ ਰੈਲੀਆਂ ਕੀਤੀਆਂ ਨੇ, ਮੋਹਾਲੀ ਵਿੱਚ 3 ਰੈਲੀਆਂ ਕੀਤੀਆਂ ਪਿਛਲੇ ਸਾਲਾਂ ਵਿੱਚ, ਔਰ 8 ਵਾਰ ਚੀਫ ਮਿਨਿਸਟਰ ਨੇ ਸਾਨੂੰ ਟਾਈਮ ਦਿੱਤਾ ਮਿਲਣ ਵਾਸਤੇ, ਪਰ ਇੱਕ ਵਾਰ ਵੀ ਸਾਡੇ ਨਾਲ ਉਹਨਾਂ ਨੇ ਮੀਟਿੰਗ ਨਹੀਂ ਲਈ।
ਨਹੀਂ ਲਈ।
ਇਸ ਕਰਕੇ ਜਿਹੜੀਆਂ ਸਾਡੀਆਂ ਮੰਗਾਂ ਆ, ਮੇਨ ਤੌਰ ਦੇ ਉੱਪਰ ਜਿਹੜੀ ਸਾਡੀ ਮੁੱਖ ਦੋ ਮੰਗਾਂ ਨੇ, 2.59 ਜਿਹੜਾ ਫਾਰਮੂਲਾ ਇਹ ਸਾਨੂੰ ਪੇ ਕਮਿਸ਼ਨ ਨੇ ਰეკਮੈਂਡ ਕਰਕੇ ਦਿੱਤਾ ਸੀ ਔਰ ਕੈਬਨਿਟ ਵਿੱਚ ਵੀ ਇਹ ਪਾਸ ਹੋ ਗਿਆ, ਪਰ ਸਾਨੂੰ ਦਿੱਤਾ 2.44%।
ਹਾਂਜੀ, ਜੀ, ਜੀ, ਜੀ ਜੀ।
ਇਹ ਸਾਡੀ ਮੰਗ ਆ ਕਿ ਸਾਨੂੰ 2%, 2.59 ਦੇ ਨਾਲ ਦਿੱਤਾ ਜਾਵੇ। ਦੂਸਰੇ ਨੰਬਰ 'ਤੇ ਪੇ ਕਮਿਸ਼ਨ ਜਦੋਂ ਤੋਂ ਸਾਨੂੰ ਮਿਲਿਆ 1/1/16 ਤੋਂ ਲੈ ਕੇ 31/5/21 ਤੱਕ ਬੜੇ ਲੰਮੇ ਸਮੇਂ ਦਾ ਜਿਹੜਾ ਸਾਡੇ ਡੀਏ ਦੀਆਂ ਕਿਸ਼ਤਾਂ ਦਾ ਬਕਾਇਆ ਹੈ, ਉਹ ਪੈਂਡਿੰਗ ਪਿਆ ਹੈ, ਇਹ ਸਾਨੂੰ ਮਿਲਣਾ ਚਾਹੀਦਾ ਹੈ।
ਜੀ, ਠੀਕ ਹੈ ਜੀ।
ਤੀਸਰੇ ਨੰਬਰ 'ਤੇ ਜੋ ਪਿਛਲੇ ਸਮੇਂ ਵਿੱਚ ਸਰਕਾਰ ਨੇ ਮੈਡੀਕਲ ਦਾ ਸਹੂਲਤ ਦਿੱਤੀ ਸੀ ਇਹਦੀ, ਉਹ ਇਹਨਾਂ ਨੇ 1 ਸਾਲ ਦੇ ਬਾਅਦ ਹੀ ਬੰਦ ਕਰ ਦਿੱਤੀ ਮੁੜ ਕੇ। ਉਹ ਵੀ ਅਸੀਂ ਕਹਿੰਦੇ ਹਾਂ ਵੀ ਸਾਡੀ ਜਿਹੜੀ ਆ ਨਾ ਉਹ ਇੰਸ਼ੋਰੈਂਸ ਦੇ ਤੌਰ ਦੇ ਉੱਪਰ ਸਾਡੀ ਜਿਹੜੀ ਮੰਗ ਆ ਲਾਗੂ ਕੀਤੀ ਜਾਵੇ।
ਠੀਕ ਹੈ ਜੀ।
ਅੱਜ ਅਸੀਂ ਪ੍ਰੋਟੈਸਟ ਦੇ ਤੌਰ 'ਤੇ 11 ਬੰਦੇ ਭੁੱਖ ਹੜਤਾਲ 'ਤੇ ਬਿਠਾ ਕੇ ਪ੍ਰੋਟੈਸਟ ਕਰ ਰਹੇ ਹਾਂ, ਮੁਜ਼ਾਹਰਾ ਕਰ ਰਹੇ ਹਾਂ, ਰੈਲੀ ਕਰ ਰਹੇ ਹਾਂ, ਔਰ ਬਾਅਦ ਵਿੱਚ ਡੀਸੀ ਸਾਹਿਬ ਨੂੰ ਆਪਣਾ ਜਿਹੜਾ ਸਾਡਾ ਮੰਗ ਪੱਤਰ ਆ ਉਹ ਪੰਜਾਬ ਸਰਕਾਰ ਨੂੰ ਭੇਜ ਰਹੇ ਹਾਂ।
ਜੀ।
ਜੇਕਰ ਸਰਕਾਰ ਨੇ ਸਾਡੀ ਮੰਗ ਹੁਣ ਵੀ ਨਾ ਕੀਤੀ, ਜਿਸ ਤਰ੍ਹਾਂ ਆਪਾਂ ਸਾਡੀ ਜਥੇਬੰਦੀ ਪੰਜਾਬ ਦੀ ਨੇ ਇਹਨਾਂ ਨੂੰ ਨੋਟਿਸ ਦਿੱਤਾ ਸੀ ਕਿ ਜੇਕਰ ਤੁਸਾਂ 31 ਜਨਵਰੀ ਤੱਕ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਫਿਰ ਅਸੀਂ ਸੰਘਰਸ਼ ਦੇ ਵਾਲੇ ਪਾਸੇ ਤੁਰਾਂਗੇ। ਅੱਜ ਉਹਦੀ ਪਹਿਲੀ ਲੜੀ ਦੇ ਵਿੱਚ ਅਸੀਂ ਇਹ ਜਿਹੜਾ ਆਹ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਵਿੱਚ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਰਹੇ ਹਾਂ ਔਰ ਜੇ ਅਜੇ ਵੀ ਸਰਕਾਰ ਨੇ ਇਹਦੇ ਬਾਰੇ ਨਾ ਸੋਚਿਆ ਤਾਂ ਫਿਰ ਅਸੀਂ ਅਗਲੇ ਮਹੀਨੇ ਫਰਵਰੀ ਦੇ ਲਾਸਟ ਵਿੱਚ ਇੱਕ ਬਹੁਤ ਵੱਡੀ ਰੈਲੀ ਜਿਹੜੀ ਆ ਉਹ ਕਰਨ ਜਾ ਰਹੇ ਹਾਂ, ਜਿਹਦੇ ਨਾਲ ਅਸੀਂ ਸਮਝਦੇ ਵੀ ਸਰਕਾਰ ਦੀਆਂ ਅਸੀਂ ਚੂਲਾਂ ਹਿਲਾ ਦਿਆਂਗੇ। ਇਹ ਸਰਕਾਰ ਸਮਝ ਨਹੀਂ ਰਹੀ। ਸਰਕਾਰ ਨੂੰ ਸਮਝਣਾ ਚਾਹੀਦਾ, ਮੁਲਾਜ਼ਮ ਤੁਹਾਡੀ ਪੈਨਸ਼ਨ ਜਾਂ ਮੁਲਾਜ਼ਮ ਤੁਹਾਡੀ ਰੀੜ੍ਹ ਦੀ ਹੱਡੀ ਆ।
ਜੀ, ਜੀ, ਜੀ।
ਪੰਜਾਬ ਦੇ ਵਿੱਚ ਕਰੀਬਨ ਕਰੀਬਨ ਸਾਡੇ ਪੈਨਸ਼ਨਾਂ ਦੀ 3.5 ਲੱਖ ਗਿਣਤੀ ਆ ਤੇ ਸਾਡਾ ਸਰਕਾਰਾਂ ਬਣਾਉਣ ਦੇ ਵਿੱਚ ਬੜਾ ਵੱਡਾ ਹੱਥ ਹੁੰਦਾ ਆ।
ਜੀ, ਜੀ।
ਇਸ ਕਰਕੇ ਮਾਨ ਸਾਹਿਬ, ਤੁਹਾਨੂੰ ਇਹ ਸੋਚਣਾ ਪਊਗਾ, ਸਾਡੀਆਂ ਮੰਗਾਂ ਤੁਹਾਨੂੰ ਸੋਚਣੀਆਂ ਪੈਣਗੀਆਂ। ਸੋ ਇਹਨਾਂ ਗੱਲਾਂ ਦੇ ਨਾਲ ਮੈਂ ਤੁਹਾਨੂੰ ਅਪੀਲ ਕਰਦਾ ਹਾਂ ਕਿ ਸਾਡੀਆਂ ਜਿਹੜੀਆਂ ਮੰਗਾਂ ਹੱਕੀ ਮੰਗਾਂ ਨੇ, ਇਹ ਕੋਈ ਸਾਡੀਆਂ ਮੰਗਾਂ ਨਹੀਂ, ਸਾਡਾ ਹੱਕ ਵਾ ਇਹ ਜੋ ਸਾਨੂੰ ਕਮਿਸ਼ਨ 'ਚ ਮਿਲਿਆ। ਸੋ ਇਸ ਕਰਕੇ ਇਹ ਸਾਨੂੰ ਦਿੱਤਾ ਜਾਵੇ, ਧੰਨਵਾਦੀ ਹੋਵਾਂਗੇ ਆਪ।
ਸੋ 11 ਮੈਂਬਰਾਂ ਦੀ ਜਿਹੜੀ ਤੁਸੀਂ ਗੱਲ ਕੀਤੀ ਆ ਭੁੱਖ ਹੜਤਾਲ ਤੇ ਬਿਠਾਉਣ ਦੀ, ਇਹ ਅਣਮਿੱਥੇ ਸਮੇਂ ਲਈ ਆ, ਇੱਥੇ ਬਿਠਾ ਰਹੇ ਹੋ ਅੱਜ?
ਅੱਜ ਦੇ ਦਿਨ ਵਾਸਤੇ।
ਇੱਕ ਦਿਨ।
5 ਵਜੇ ਤੱਕ।
ਇੱਕ ਰੋਜ਼ਾ, ਠੀਕ ਹੈ।
ਹਾਂਜੀ, ਇੱਕ ਰੋਜ਼ਾ ਜੀ।
ਸੋ ਹੋਰ ਆਗੂ ਵੀ ਸਾਡੇ ਨਾਲ ਨੇ, ਇਸ ਜਥੇਬੰਦੀ ਦੇ ਨਾਲ ਇਹਨਾਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ। ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਮੰਗਾਂ ਨੂੰ ਲੈ ਕੇ?
ਮੈਂ ਜੀ ਮਹੇਸ਼ ਲਾਲ ਅੱਤਰੀ, ਪੰਜਾਬ ਜੇਲ੍ਹ ਪੈਨਸ਼ਨ ਵੈਲਫੇਅਰ ਐਸੋਸੀਏਸ਼ਨ ਪੰਜਾਬ ਪ੍ਰੈਜ਼ੀਡੈਂਟ।
ਜੀ, ਜੀ।
ਪ੍ਰਧਾਨ ਜੀ ਉਹਨਾਂ ਨੇ ਸਾਰੀਆਂ ਗੱਲਾਂ ਦੱਸ ਦਿੱਤੀਆਂ, ਮੰਗਾਂ ਸਾਡੀਆਂ।
ਜੀ, ਜੀ।
ਪਰ ਇਹ ਸਰਕਾਰ ਇੰਨੀ ਕੁ ਨਿਕੰਮੀ ਆ, ਜਿੰਨਾ ਇਹਨੂੰ ਕਹਿ ਲਈਏ ਉਨੀ ਨਿਕੰਮੀ ਆ, ਕਿਉਂਕਿ ਜਦੋਂ ਇਹ ਬਣੀ ਆ ਸਰਕਾਰ, ਭਗਵੰਤ ਮਾਨ ਇਸੇ ਤਰ੍ਹਾਂ ਸਾਡੇ ਧਰਨਿਆਂ ਵਿੱਚ ਆ ਆ ਕੇ ਕਹਿੰਦਾ ਸੀ ਕਿ ਮੇਰੀ ਸਰਕਾਰ ਬਣ ਗਈ, ਸਾਡੀ ਜਦੋਂ ਸਰਕਾਰ ਬਣ ਗਈ, ਮੇਰਾ ਹਰੇ ਰੰਗ ਦਾ ਪੈਨ ਜਿਹੜਾ ਹੈ ਸਭ ਤੋਂ ਪਹਿਲਾਂ ਤੁਹਾਡੇ ਵਾਸਤੇ ਚੱਲੇਗਾ।
ਜੀ, ਜੀ। ਜੀ। ਜੀ, ਜੀ। ਜੀ, ਜੀ, ਜੀ।
ਅਸੀਂ ਉਹ ਉਡੀਕਦੇ ਪਏ ਹਾਂ। ਸਾਡੇ ਜਿਵੇਂ ਸਾਡੇ ਆਗੂ ਨੇ ਦੱਸਿਆ, 40,000 ਦੇ ਲਾਗੇ ਛਾਗੇ ਤੇ ਸਾਡੇ ਜਿਹੜੇ ਪੈਨਸ਼ਨ ਜਿਹੜੇ ਨੇ, ਇਹ ਬਕਾਇਆਂ ਨੂੰ ਉਡੀਕਦੇ ਜਿਹੜੇ ਨੇ ਅਕਾਲ ਚਲਾਣਾ ਕਰ ਗਏ ਨੇ ਤੇ ਬਾਕੀ ਕਿਸੇ ਦਾ ਕੁਝ ਨਹੀਂ ਪਤਾ।
ਜੀ, ਜੀ, ਜੀ।
ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਪਹਿਲਾਂ ਤਾਂ ਕਿ ਪੇ ਕਮਿਸ਼ਨ ਦਾ ਬਕਾਇਆ, ਅੱਜ ਜੇ ਆਪਾਂ ਪੈਨਸ਼ਨ ਲੈ ਰਹੇ ਹਾਂ, ਘੱਟੋ ਘੱਟ 5 ਤੋਂ 10,000 ਰੁਪਈਆ ਹਰ ਮੁਲਾਜ਼ਮ, ਹਰ ਪੈਨਸ਼ਨਰ ਜਿਹੜਾ ਆ, ਇਹ ਘੱਟ ਲੈ ਰਿਹਾ, ਕਿਉਂਕਿ ਪੇ ਕਮਿਸ਼ਨ ਜਿਹੜਾ ਆ ਸਾਡੇ ਤੇ ਅਜੇ ਤੱਕ ਲਾਗੂ ਨਹੀਂ ਕੀਤਾ।
ਜੀ, ਜੀ, ਜੀ। ਜੀ। ਜੀ, ਜੀ।
ਔਰ ਇਹਦੇ ਤੋਂ ਇਲਾਵਾ ਤਿੰਨ ਡੀਏ ਦੀਆਂ ਕਿਸ਼ਤਾਂ ਜਿਹੜੀਆਂ ਨੇ, ਇਹ ਪੈਂਡਿੰਗ ਪਈਆਂ ਨੇ। ਮਾਨ ਸਾਹਿਬ ਨੂੰ ਅਸੀਂ ਇਹ ਵੀ ਬੇਨਤੀ ਕਰਾਂਗੇ ਕਿ ਜਲਦੀ ਤੋਂ ਜਲਦੀ, ਕਿਉਂਕਿ ਪਹਿਲਾਂ ਇਹ ਦੇਖਦੇ ਸੀ ਕਿ ਇੱਕ ਕਿਸ਼ਤ ਜ਼ਰੂਰ ਪਿੱਛੇ ਹੁੰਦੀ ਸੀ ਔਰ ਉਹ ਵੀ ਪੰਜਾਬ ਬਾਕੀ ਸਟੇਟਾਂ ਨਾਲੋਂ ਸਭ ਤੋਂ ਪਹਿਲਾਂ ਇਹਨਾਂ ਨੂੰ ਡੀਏ ਦੀ ਕਿਸ਼ਤ ਮਿਲਦੀ ਸੀ, ਬਾਕੀਆਂ ਨੂੰ ਬਾਅਦ ਚ ਮਿਲਦੀ ਸੀ। ਪਰ ਇਸ ਵੇਲੇ ਕੋਈ ਵੀ ਇਹੋ ਜਿਹੀ ਸਟੇਟ ਨਹੀਂ ਆ ਜਿੱਥੇ ਡੀਏ 53% ਨਹੀਂ ਆ, ਪਰ ਅਸੀਂ ਤਿੰਨ ਕਿਸ਼ਤਾਂ ਅਜੇ ਵੀ ਪਿੱਛੇ ਆ। ਔਰ ਅਜੇ ਵੀ ਜੇ ਇਹਨਾਂ ਨੇ ਸਾਡੇ ਨਾਲ ਇਸੇ ਤਰ੍ਹਾਂ ਦਾ ਵਿਤਕਰਾ ਕੀਤਾ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਨੂੰ ਬਹੁਤ ਤੇਜ਼ ਕਰਾਂਗੇ, ਜਿਹਦੇ ਰਿਜ਼ਲਟ ਨੇ ਬਹੁਤ ਮਾੜੇ ਇਹ ਸਰਕਾਰ ਵਾਸਤੇ ਹੋਣਗੇ। ਸਾਡੇ ਵਾਸਤੇ ਤੇ ਚਲੋ ਜੋ ਹੈਗਾ ਹੈਗਾ ਹੀ ਹੈਗਾ ਆ, ਪਰ ਸਰਕਾਰ ਨੂੰ ਇੱਕ ਵਾਰੀ ਪਤਾ ਲੱਗ ਜਾਏਗਾ ਕਿ ਜੇ ਮੁਲਾਜ਼ਮ ਔਰ ਪੈਨਸ਼ਨਰ ਔਰ ਇਹ ਤੋਂ ਇਲਾਵਾ ਜਿਹੜੇ ਸਾਡੇ ਕਿਸਾਨ ਆਗੂ ਨੇ, ਇਹਨਾਂ ਦੀ ਮੰਗਾਂ ਨਹੀਂ ਮੰਨੀਆਂ ਤੇ ਫਿਰ ਜੇ ਇਹ ਸਰਕਾਰ ਬਣਾ ਸਕਦੇ ਤੇ ਸਰਕਾਰ ਨੂੰ ਲਾਹ ਵੀ ਸਕਦੇ ਨੇ। 92 ਰਿਕਾਰਡ ਤੋੜ ਇਹਨਾਂ ਨੂੰ ਜਿਹੜੀਆਂ ਸੀਟਾਂ ਦਵਾਈਆਂ, ਇਹ ਰੀੜ੍ਹ ਦੀ ਹੱਡੀ ਮੁਲਾਜ਼ਮ ਪੈਨਸ਼ਨਰ, ਲੇਕਿਨ ਇਹਨਾਂ ਨੂੰ ਭੁੱਲ ਗਏ ਨੇ। ਤੁਹਾਡੇ ਚੈਨਲ ਦੇ ਥਰੂ ਅਸੀਂ ਇਹ ਬੇਨਤੀ ਕਰਾਂਗੇ ਕਿ ਇਹ ਸਾਡੀਆਂ ਜੋ ਵੀ ਮੰਗਾਂ ਹੈਗੀਆਂ ਨੇ ਜਲਦੀ ਤੋਂ ਜਲਦੀ ਮੰਨੀਆਂ ਜਾਣ, ਤਾਂ ਕਿ ਸਾਨੂੰ ਵੀ ਕੋਈ ਥੋੜ੍ਹੀ ਬਹੁਤੀ ਰਿਬੇਟ ਮਿਲੇ। ਬਸ ਇਹਨਾਂ ਗੱਲਾਂ।
ਸੋ ਮੁਲਾਜ਼ਮ ਆਗੂਆਂ ਵੱਲੋਂ ਜੋ ਭਗਵੰਤ ਮਾਨ ਸਰਕਾਰ ਵੱਲੋਂ ਸੱਤਾ ਤੇ ਆਉਣ ਤੋਂ ਪਹਿਲਾਂ ਵਾਅਦੇ ਦਾਅਵੇ ਕੀਤੇ ਗਏ ਸੀ, ਖਾਸ ਕਰਕੇ ਉਹਨਾਂ ਨੇ ਕਿਹਾ ਕਿ ਹਰੇ ਪੈਨ ਦੀ ਗੱਲ ਕੀਤੀ ਗਈ ਹੈ ਕਿ ਹਰਾ ਪੈਨ ਜਿਹੜਾ ਮੁਲਾਜ਼ਮਾਂ ਵਾਸਤੇ, ਪੈਨਸ਼ਨਰਾਂ ਵਾਸਤੇ ਤੇ ਹਰੇਕ ਵਰਗ ਵਾਸਤੇ ਚੱਲੂਗਾ। ਉਹ ਹਰਾ ਪੈਨ ਜਿਹੜਾ 3 ਸਾਲ ਦਾ ਸਮਾਂ ਬੀਤ ਚੁੱਕਾ, ਹੁਣ ਤੱਕ ਨਹੀਂ ਚੱਲਿਆ। ਵੱਡੀਆਂ ਉਮੀਦਾਂ ਸਨ ਪੈਨਸ਼ਨਰਾਂ ਨੂੰ ਜੋ ਪੰਜਾਬ ਸਰਕਾਰ ਤੋਂ, ਸੋ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਤੇ ਨਾਲ ਦੀ ਨਾਲ ਚੇਤਾਵਨੀਆਂ ਵੀ ਦਿੱਤੀਆਂ ਜਾ ਰਹੀਆਂ ਨੇ ਕਿ ਜੇਕਰ ਉਹਨਾਂ ਦੀਆਂ ਹੱਕੀ ਮੰਗਾਂ ਨੇ ਜਿਹੜੀਆਂ ਇਹ ਮੁੱਖ ਮੰਗਾਂ ਪ੍ਰਵਾਨ ਨਹੀਂ ਹੁੰਦੀਆਂ, ਨਹੀਂ ਪੂਰੀਆਂ ਕੀਤੀਆਂ ਜਾਂਦੀਆਂ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੰਘਰਸ਼ ਨੂੰ ਜਿਹੜਾ ਵੱਡੀ ਪੱਧਰ ਦੇ ਉੱਤੇ ਇਹਦੀ ਰੂਪਰੇਖਾ ਜਿਹੜੀ ਉਲੀਕੀ ਜਾਏਗੀ, ਜਿਸ ਦੇ ਨਾਲ ਸਰਕਾਰ ਦੀਆਂ ਪੂਰੀ ਤਰ੍ਹਾਂ ਜਿਹੜੀਆਂ ਨੇ ਜੜ੍ਹਾਂ ਉਹ ਹਿਲਾ ਦਿੱਤੀਆਂ ਜਾਣਗੀਆਂ। ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਬਣਾਉਣ ਵਾਸਤੇ ਜੋ 92 ਸੀਟਾਂ ਦਾ ਵੱਡਾ ਫਤਵਾ ਦਿੱਤਾ ਗਿਆ ਸੀ, ਉਹਦੇ ਵਿੱਚ ਮੁਲਾਜ਼ਮ ਵਰਗ ਦਾ, ਪੈਨਸ਼ਨਰਾਂ ਦਾ ਜਿਹੜਾ ਬਹੁਤ ਵੱਡਾ ਯੋਗਦਾਨ ਸੀ, ਜਿੱਥੇ ਉੱਥੇ ਹੀ ਕਿਸਾਨੀ ਵਰਗ ਦਾ ਵੀ ਵੱਡਾ ਯੋਗਦਾਨ ਸੀ, ਪਰ ਲੋਕ ਜਿਹੜੀ ਸਰਕਾਰ ਹੈ ਉਹ ਉਮੀਦਾਂ ਤੇ ਖਰੀ ਨਹੀਂ ਉਤਰ ਲਈ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਇਹ ਹੈ ਕਿ ਕੀ ਸਰਕਾਰ ਆਪਣੇ ਵਾਅਦੇ ਦਾਅਵਿਆਂ ਤੇ ਪੂਰੀ ਉਤਰਦੀ ਹੈ, ਖਰੀ ਉਤਰਦੀ ਹੈ, ਜਾਂ ਇਸੇ ਤਰ੍ਹਾਂ ਹੀ ਜਿਹੜੇ ਸੰਘਰਸ਼ ਨੇ ਜਥੇਬੰਦੀਆਂ ਬਾਦਸਤੂਰ ਜਾਰੀ ਰੱਖਣਗੇ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur.